ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਰਾਜਪ੍ਰੀਤ ਕੌਰ। ਮੈਂ doraha 'ਚ ਲਾਈਫ ਕੇਅਰ ਫਾਊਂਡੇਸ਼ਨ ਦੇ ਵੱਲੋਂ ਐਜ਼ ਅ ਡੈਂਟਿਸਟ ਸੇਵਾਵਾਂ ਦੇ ਰਹੀ ਹਾਂ। ਜਿੰਨੀਆਂ ਵੀ ਬਿਮਾਰੀਆਂ ਦੰਦਾਂ ਦੀ ਆਮ ਲੋਕੀ ਇਗਨੋਰ ਕਰ ਦਿੰਦੇ ਆ, ਵੀ ਆਮ ਜ਼ਿੰਦਗੀ 'ਚ ਠੰਡਾ ਗਰਮ ਲੱਗਦਾ, ਲੋਕੀ ਛੱਡ ਦਿੰਦੇ ਆ ਵੀ ਕੋਈ ਨਾ, ਇੱਧਰੋਂ ਨਹੀਂ ਖਾਂਦੇ ਆ, ਦੂਜੇ ਸਾਈਡ ਖਾਂਦੇ, ਬਟ ਕੱਲ੍ਹ ਨੂੰ ਜਾ ਕੇ ਉਹੀ ਚੀਜ਼ਾਂ ਬਹੁਤ ਸੀਵੀਅਰ ਹੋ ਜਾਂਦੀਆਂ ਨੇ। ਅਤੇ ਹੁਣ ਇੱਥੇ ਵਧੀਆ ਮੌਕਾ ਮਿਲਿਆ, ਮੈਨੂੰ ਵੀ ਵਧੀਆ ਮੌਕਾ ਮਿਲਿਆ ਵੀ ਮੈਨੂੰ ਵੱਧ ਤੋਂ ਵੱਧ ਲੋਕਾਂ ਦਾ ਇਲਾਜ ਕਰਨ ਦਾ ਮੌਕਾ ਮਿਲੂਗਾ ਅਤੇ ਸੇਵਾ ਕਰਨ ਦਾ ਮੌਕਾ ਮਿਲੂਗਾ। ਜਿੰਨੀਆਂ ਚੀਜ਼ਾਂ ਦੰਦਾਂ ਤੋਂ ਸ਼ੁਰੂ ਹੋ ਕੇ ਹੀ ਬਹੁਤ ਐਕਸਟਰੀਮ ਸੀਵੀਅਰ ਬਣ ਜਾਂਦੀਆਂ ਨੇ, ਈਵਨ ਕੈਂਸਰ ਤੱਕ ਬਣ ਜਾਂਦਾ, ਬਟ ਜੇ ਉਹੀ ਚੀਜ਼ਾਂ ਨੂੰ ਅਸੀਂ ਪ੍ਰਾਇਮਰੀ ਲੈਵਲ 'ਤੇ ਕੰਟਰੋਲ ਕਰਾਂਗੇ, ਪ੍ਰਾਇਮਰੀ ਲੈਵਲ 'ਤੇ ਟਰੀਟ ਕਰਾਂਗੇ, ਤਾਂ ਸਾਨੂੰ ਅੱਗੇ ਜਾ ਕੇ ਉਹ ਪ੍ਰੋਬਲਮ ਆਉਣੀ ਨਹੀਂ। ਤਾਂ ਇੱਥੇ ਕੋਈ ਖਾਸ ਜ਼ਿਆਦਾ ਚਾਰਜਿਸ ਨਹੀਂ ਹੈਗੇ, ਬਹੁਤ ਪਾਕਟ ਫਰੈਂਡਲੀ ਵੀ ਆ ਅਤੇ ਵਧੀਆ ਇਲਾਜ ਆ। ਇੱਥੇ ਪ੍ਰਾਈਸਿਸ ਬਹੁਤ ਅਫੋਰਡੇਬਲ ਨੇ। ਜਿੰਨੇ ਵੀ ਰੂਟੀਨ ਪ੍ਰੋਸੀਜਰਸ ਗਾਹਾਂ ਡੇਲੀ ਟੂ ਡੇਲੀ ਅਸੀਂ ਕਰਾਉਂਦੇ ਰਹਿੰਦੇ, ਸਪੋਜ਼ RCT ਆ, ਰੂਟ ਕਨਾਲ ਟਰੀਟਮੈਂਟ, ਬਾਹਰ ਤੁਸੀਂ ਕਿਸੇ ਵੀ ਪ੍ਰਾਈਵੇਟ ਕਲੀਨਿਕ 'ਤੇ ਕਰਾਓ, ਹਸਪਤਾਲ 'ਚ ਕਰਾਓ, ਤੁਹਾਡੇ ਘੱਟ ਤੋਂ ਘੱਟ 5000 ਲੱਗਣੇ ਆ। ਇੱਥੇ ਉਹੀ ਇਲਾਜ 500 'ਚ ਹੋ ਰਿਹਾ। ਜਾਣ ਦਾ ਐਕਸਰੇ ਕਰਾਉਂਦੇ ਆ, ਬਾਹਰ ਕਰਾਓ ਕਿਸੇ ਵੀ ਐਕਸਰੇ ਸੈਂਟਰ ਤੋਂ 250, 300 ਆਪਣੇ ਵੱਲੋਂ ਚਾਰਜ ਕਰਦੇ ਨੇ, ਇੱਥੇ 30 ਰੁਪਏ ਦਾ ਉਹੀ ਐਕਸਰੇ ਆ। ਜਿਹੜੇ ਸ਼ੁਰੂਆਤੀ ਲੱਛਣ ਹੁੰਦੇ ਨੇ, ਉਹਨਾਂ 'ਤੇ ਗੌਰ ਕਰਨਾ ਬਹੁਤ ਜ਼ਰੂਰੀ ਆ। ਦੰਦਾਂ ਤੋਂ ਰਿਲੇਟਡ ਜਿਹੜੇ ਸ਼ੁਰੂਆਤੀ ਲੱਛਣ ਹੁੰਦੇ ਆ, ਕੀ ਕੀ ਹੁੰਦੇ ਆ? ਇੱਕ ਤਾਂ ਦੰਦਾਂ 'ਚੋਂ ਖੂਨ ਨਿਕਲਦਾ, ਜਦੋਂ ਕਈ ਵਾਰੀ ਸਾਨੂੰ ਹੁੰਦਾ ਵੀ ਬਰੱਸ਼ ਕਰਦੇ ਹਾਂ, ਖੂਨ ਨਿਕਲ ਜਾਂਦਾ, ਇਹ ਬਹੁਤ ਵੱਡਾ ਸਾਈਨ ਆ ਅਤੇ ਇਹਦੇ 'ਤੇ ਧਿਆਨ ਦੇਣਾ ਚਾਹੀਦਾ। ਦੂਜਾ, ਆਮ ਲੋਕਾਂ ਦੀ ਆਮ ਕੰਪਲੇਨ ਹੁੰਦੀ ਆ ਵੀ ਸਾਡੇ ਤੋਂ ਠੰਡਾ ਗਰਮ ਨਹੀਂ ਖਾ ਹੁੰਦਾ, ਜਾੜਾਂ ਦੁਖਦੀਆਂ ਨੇ, ਅਤੇ ਆਹ ਛੋਟੀ ਛੋਟੀ ਚੀਜ਼ਾਂ ਇਹਨਾਂ 'ਤੇ ਬਹੁਤ ਧਿਆਨ ਦੇਣਾ ਹੁੰਦਾ, ਕਿਉਂਕਿ ਇਹੀ ਅੱਗੇ ਜਾ ਕੇ ਵੱਡੀ ਬਣ ਜਾਂਦੀ ਆ। ਜਬਾੜਾ ਦੁਖਦਾ, ਰੋਟੀ ਨਹੀਂ ਖਾ ਹੁੰਦੀ, ਆਹ ਸਾਰੀ ਚੀਜ਼ਾਂ ਦਾ ਇਲਾਜ ਸਾਡੇ ਸੈਂਟਰ 'ਚ ਹੁੰਦਾ ਅਤੇ ਤੁਸੀਂ ਸਾਡੇ ਸੈਂਟਰ 'ਚ ਆਓ ਅਤੇ ਆਪਦਾ ਇਲਾਜ ਕਰਾਓ। ਜਿਹੜੀ ਆਹ ਪ੍ਰੋਬਲਮਸ ਨੇ, ਇਹਨਾਂ ਨੂੰ ਅਸੀਂ ਜੇ ਸ਼ੁਰੂਆਤੀ ਟਾਈਮ ਦੇ ਵਿੱਚ ਹੀ ਟਰੀਟ ਕਰ ਲਈਏ ਤਾਂ ਅੱਗੇ ਜਾ ਕੇ ਵੱਡੀ ਨਹੀਂ ਬਣੂਗੀ, ਤਾਂ ਇੰਨੀ ਤਕਲੀਫ ਨਹੀਂ ਹੋਊਗੀ। ਇੱਥੇ ਸਿਰਫ ਔਰ ਸਿਰਫ 20 ਰੁਪਏ ਦੇ ਵਿੱਚ ਤੁਸੀਂ ਆ ਕੇ ਆਪਣੀ ਜਾਂਚ ਕਰਾ ਸਕਦੇ ਹੋ। ਸਾਡਾ ਕਲੀਨਿਕ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਖੁੱਲ੍ਹਾ ਹੁੰਦਾ ਅਤੇ ਵੱਧ ਤੋਂ ਵੱਧ ਤੁਸੀਂ ਆਓ ਸਾਰੇ, ਆਪਣਾ ਇਲਾਜ ਕਰਾਓ ਇੱਥੇ ਆ ਕੇ ਅਤੇ ਹੋਰਾਂ ਨੂੰ ਵੀ ਮੋਟੀਵੇਟ ਕਰੋ ਵੀ ਦੰਦਾਂ ਨੂੰ ਇੰਨਾ ਲਾਈਟਲੀ ਨਾ ਲਵੋ, ਕਿਉਂਕਿ ਆਪਣੇ ਮੂੰਹ ਤੋਂ ਹੀ ਸਾਰਾ ਕੁਛ ਆ। ਜੇ ਮੂੰਹ ਠੀਕ ਨਹੀਂ ਰਹੂਗਾ ਤਾਂ ਫਿਰ ਹੈਲਥ ਓਵਰਆਲ ਤਾਂ ਇਫੈਕਟ ਹੋਊਗੀ।